ਮੇਰਾ ਕਿਸੇ ਮਤਲਬ ਵੀ ਮੈਂ ਮੇਰਾ ਬੋ ਬੋਆਏਫਰੈਂਡ ਸੀਗਾ, ਉਹਨਾਂ ਨਾਲ ਮੇਰਾ ਰਿਲੇਸ਼ਨ ਰਿਹਾ ਡੇਢ ਸਾਲ। ਉਸ ਤੋਂ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਅਤੇ ਉਹਨਾਂ ਨੇ ਨਾਂਹ ਕਰ ਦਿੱਤੀ ਸੀ ਵਿਆਹ ਲਈ ਅਤੇ ਫਿਰ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਾਡਾ ਸਟੈਂਪ ਪੇਪਰ 'ਤੇ ਲਿਖਾਈ ਹੋਈ ਸੀ ਗਿਆਰ੍ਹਵੇਂ ਮਹੀਨੇ ਵਿਆਹ ਹੋਊਗਾ, ਫਿਰ ਮੁੱਕਰਿਆ। ਫਿਰ ਅਸੀਂ ਦਰਖਾਸਤ ਦਿੱਤੀ ਅਤੇ ਹੁਣ ਫਿਰ ਸਾਰੇ ਮਤਲਬ ਕਿ ਪੰਚਾਇਤ 'ਚ ਹਾਂ ਕਰ ਦਿੰਦਾ ਹੈ ਅਤੇ ਬਾਅਦ ਵਿੱਚ ਉਹਨਾਂ ਨੇ ਚੂੜੀਆਂ ਪਵਾਈਆਂ ਅਤੇ ਫਿਰ ਵਿਆਹ ਕੱਲ੍ਹ ਸੀ ਮੇਰਾ ਅਤੇ ਕੱਲ੍ਹ ਉਹ ਭੱਜ ਗਿਆ।
ਕਿੱਥੋਂ ਦਾ ਸੀ ਮੁੰਡਾ?
ਹਾਂ, ਮੁੰਡਾ ਮਕਬੂਲਪੁਰੇ ਦਾ ਸੀ।
ਤੇ ਅੱਛਾ, ਕੱਲ ਵਿਆਹ ਸੀ, ਸਾਰੀਆਂ ਤਿਆਰੀਆਂ ਹੋਈਆਂ ਸੀ?
ਹਾਂਜੀ।
ਅੱਛਾ, ਤੇ ਉਹ ਭੱਜ ਗਿਆ?
ਹਾਂਜੀ।
ਤੇ ਉਹਨਾਂ ਦੇ ਮਾਂ ਪਿਓ ਵੱਲੋਂ ਕੀ ਕਿਹਾ ਗਿਆ?
ਉਹਨਾਂ ਦੇ ਮਾਂ ਪਿਓ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ, ਉਹ ਵੀ ਸਾਰੇ ਚਲੇ ਗਏ ਹੋਏ ਨੇ ਇਸ ਹਾਂਜੀ।
ਮੈਂ ਤੁਹਾਡੇ ਸਾਹਮਣੇ ਸਾਰਿਆਂ ਦੀ ਚਾਲ ਹੈਗੀ ਹੈ। ਹੁਣ ਤੁਸੀਂ ਥਾਣੇ ਕੀ ਮੰਗ ਕੀ ਕਰਦੇ ਜੀ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਉਹਨੂੰ ਜੇਲ੍ਹ ਹੋਵੇ।
ਜੀ, ਮੈਂ Kamaljit Kaur, district chairman women's wing, Valmiki ਸੰਸਥਾ ਵੱਲੋਂ। ਸਰ, ਇਹ ਕੁੜੀ ਦੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਹੋ ਰਿਹਾ ਹੈ, ਜੋ ਕਿ ਅਹ, ਸਦਾ ਕੁੜੀਆਂ ਨਾਲ ਹਮੇਸ਼ਾ ਤੋਂ ਹੁੰਦਾ ਆ ਤੇ ਹੋਣਾ ਨਹੀਂ ਚਾਹੀਦਾ। ਮੁੰਡੇ ਨੇ ਉਹਦੇ ਨਾਲ ਅਹ, ਪੂਰੇ ਡੇਢ ਸਾਲ ਰਿਲੇਸ਼ਨ ਰੱਖੇ। ਰਿਲੇਸ਼ਨ 'ਚ ਰਹਿਣ ਤੋਂ ਬਾਅਦ ਉਹਨੂੰ ਪਹਿਲਾਂ ਤਾਂ ਵਿਆਹ ਦਾ ਲਾਰਾ ਲਾਇਆ, ਜੋ ਕਿ ਉਹਨੇ ਲਾਰੇ ਨੂੰ ਮੁੱਕਰ ਗਿਆ, ਤਾਂ ਉਹ ਕੁੜੀ ਨੇ ਸੁਸਾਈਡ ਅਟੈਂਪ ਕੀਤਾ। ਸੁਸਾਈਡ ਅਟੈਂਪ ਕਰਨ ਤੋਂ ਬਾਅਦ ਮੁੰਡੇ ਨੇ ਅਸ- ਬਕਾਇਦਾ ਸਟੈਂਪ ਪੇਪਰ ਤੇ ਲਿਖ ਕੇ ਦਿੱਤਾ ਕਿ ਮੈਂ ਤੇਰੇ ਨਾਲ ਮੈਰਿਜ ਕਰਾਂਗਾ। ਉਸ ਤੋਂ ਬਾਅਦ ਫਿਰ ਮੁੱਕਰ ਗਿਆ। ਨੈਕਸਟ ਇਹਨਾਂ ਨੇ ਫਿਰ ਪੰਚਾਇਤ ਵਿੱਚ ਕੇਸ ਲੈ ਕੇ ਗਏ। ਪੰਚਾਇਤ ਵਿੱਚ ਵੀ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਕਰਾਂਗਾ, ਬਟ ਉਹ ਥਰਡ ਟਾਈਮ ਫਿਰ ਮੁੱਕਰ ਗਿਆ। ਹੁਣ ਅ, ਫਿਰ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਦੀ ਡੇਟ ਦਿੱਤੀ ਸੀ ਇਹਨਾਂ ਨੇ ਨਵੰਬਰ ਦੀ, ਨਵੰਬਰ ਤੋਂ ਹੁਣ ਆਪਾਂ ਜਨਵਰੀ ਦੀ ਉਹਨਾਂ ਨੇ ਡੇਟ ਦੇ ਦਿੱਤੀ ਕਿ ਜਨਵਰੀ ਦੀ ਅਠਾਈ ਤਰੀਕ ਨੂੰ ਮੈਰਿਜ ਹੋਵੇਗੀ। ਤਾਂ ਚੂੜੀਆਂ ਵੀ ਬਕਾਇਦਾ ਪਾ ਕੇ ਗਏ ਇਹਨੂੰ ਆਪ। ਤਾਂ ਡੇਟ ਦੇਣ ਤੋਂ ਬਾਅਦ ਡੇਟ ਵਾਲੇ ਦਿਨ ਉਹ ਖੁਦ ਭੱਜ ਗਿਆ। ਹਾਂਜੀ, ਇਹਨਾਂ ਨੇ ਅਹ, ਇੱਕ ਦੋ ਵਾਰੀ ਆਏ ਹੈ ਕਿ ਮਤਲਬ ਇੱਦਾਂ ਮੁੱਕਰਦੇ ਪਏ ਨੇ ਵਿਆਹ ਤੋਂ, ਤਾਂ ਬਟ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਹਾਂਜੀ, ਸਾਰਾ ਪਰਿਵਾਰ ਹੀ ਫਰਵਾ- ਫਰਾਰ ਹੈਗਾ ਆ ਤੇ ਮੁੰਡਾ ਜਿਹੜਾ ਆ ਉਹ ਤਾਂ ਘਰ ਵਾਲੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਗਵਾਚ ਗਿਆ।
ਨਹੀਂ, ਘਰ ਵਾਲੇ ਜਿਹੜੇ ਮੁੰਡੇ ਦੇ ਮਾਂ ਪਿਓ ਇੱਥੇ ਹੈਗੇ ਕਿ ਉਹ ਵੀ?
ਇੱਥੇ ਨਹੀਂ ਆ। ਉਹਨਾਂ ਨੇ ਇਹਨਾਂ ਨਾਲ ਗੱਲ ਹੋਈ ਸੀ ਤੇ ਕਹਿੰਦੇ ਸੀ ਕਿ ਮਤਲਬ ਸਾਡਾ ਮੁੰਡਾ ਫਰਾਰ, ਮਤਲਬ ਵੀ ਗਵਾਚ ਗਿਆ, ਸਾਨੂੰ ਖੁਦ ਨਹੀਂ ਪਤਾ ਵੀ ਕਿੱਥੇ ਗਿਆ।
ਤੁਹਾਡੇ ਹਿਸਾਬ ਨਾਲ ਉਹਨਾਂ ਨੂੰ ਪਤਾ ਸਾਰਾ ਪਰਿਵਾਰ ਨੂੰ ਕਿ ਕਿੱਥੇ ਗਿਆ?
ਸਰ, ਪਤਾ ਹੀ ਹੈ ਤਾਂ ਸਰ ਅ, ਹੁਣ ਆਪ ਵੀ ਘਰ ਨਹੀਂ ਹੈਗੇ। ਪੁਲਿਸ ਸਟੇਸ਼ਨ ਵੱਲੋਂ ਹਜੇ ਸਾਡੀ ਐਸਐਚਓ ਸਾਹਿਬ ਨਾਲ ਹਜੇ ਮੀਟਿੰਗ ਨਹੀਂ ਹੋਈ। ਹਜੇ ਆਪਾਂ ਪਰਚਾ ਦਰਜ ਕਰਵਾਉਣ ਆਏ ਆ। ਜੋ ਉਹਨਾਂ ਨਾਲ ਬੈਠਦੇ ਆ, ਗੱਲ ਕਰਦੇ ਆ, ਕੀ ਕਹਿੰਦੇ ਨੇ, ਫਿਰ ਦੇਖਦੇ ਆ। ਜੇ ਸਾਡੀ ਸੁਣਵਾਈ ਨਹੀਂ ਹੋਏਗੀ ਤਾਂ ਆਪਾਂ ਬਣਦੀ ਕਾਰਵਾਈ ਅੱਗੇ ਕਰਵਾਵਾਂਗੇ। ਕੁੜੀ ਜੀ ਅਠਾਰਾਂ ਕੰਪਲੀਟ ਆ, ਉੱਨੀ ਅਜੇ ਚੱਲ ਰਿਹਾ, ਰਨਿੰਗ ਆ।
ਮੁੰਡਾ?
ਮੁੰਡਾ ਬਾਈ ਸਾਲ ਦਾ ਦੱਸਿਆ ਜਾ ਰਿਹਾ, ਹਾਂਜੀ।
ਮੈਂ ਕਿਹਾ ਯਾਰ, ਕੁੜੀ ਦਾ ਮੈਂ ਚਾਚਾ ਹੀ ਲਾ ਲਓ, ਠੀਕ ਜੀ। ਇਹ ਕੁੜੀ ਕਰਕੇ ਮੈਂ ਦਰਖਾਸਤ ਦਿੱਤੀ ਸੀ, ਠੀਕ ਹੈ। ਅੱਜ ਤੋਂ ਛੇ ਮਹੀਨੇ ਪਹਿਲੇ ਕੁੜੀ ਨੇ ਕੁਝ ਖਾ ਲਿਆ ਸੀ, ਠੀਕ ਹੈ। ਉਦੋਂ ਵੀ ਇਹਦੇ ਮਾਪਿਓ ਕਹਿੰਦੇ ਸੀ ਵੀ ਅਸੀਂ ਵੀ ਤੇਰੇ ਨਾਲ ਵਿਆਹ ਕਰਾਂਗੇ। ਛੇ ਮਹੀਨੇ ਟਪਾ ਕੇ ਫਿਰ ਦੋ ਮਹੀਨੇ ਲੈ ਕੇ ਫਿਰ ਨਹੀਂ ਵਿਆਹ ਕੀਤਾ। ਅਠਾਈ ਤਰੀਕ ਦਾ ਸਾਡਾ ਵਾਅਦਾ ਕਰਕੇ ਮਹਿਲਾ ਮੰਡਲ ਅਸੀਂ ਉੱਥੇ ਲਿਖਾਇਆ ਵੀ ਆ ਅਠਾਈ ਤਰੀਕ ਵੀ ਅਠਾਈ ਤਰੀਕ ਦਾ ਅਸੀਂ ਵਿਆਹ ਕਰਾਂਗੇ। ਅਠਾਈ ਤਰੀਕ ਦੇ ਇਹਨਾਂ ਧੋਖਾ ਦੇ ਕੇ ਫਿਰ ਨਿਕਲ ਗਏ। ਮਾਪਿਓ ਨਾਲ ਆ ਸਹਿਮਤ ਹੈ ਚੀਜ਼ ਨਾਲ।
ਜਿਹੜੇ ਇਹਨਾਂ ਦੇ ਪ੍ਰਧਾਨ ਆ, ਉਹ ਸਾਨੂੰ ਧੋਖੇ ਰੱਖ ਰਹੇ ਸੀ, ਧੋਖੇ ਰੱਖ ਕੇ ਨਾਲ ਗੁੰਮਰਾਹ ਕਰਕੇ ਉਹਨਾਂ ਨੇ ਇਦਾਂ ਕੀਤਾ ਸਾਡੇ ਨਾਲ।
ਅ, ਜਦੋਂ ਪਹਿਲੇ ਸਹਿਮਤੀ ਹੋਈ ਸੀ ਤੇ ਜਿਹੜੇ ਉਸ ਟਾਈਮ ਤੇ ਜਿਹੜੇ ਅ, ਉਹਨਾਂ ਵੱਲੋਂ ਬੰਦੇ ਤੁਰੇ ਸੀਗੇ, ਉਹ ਉਹਨਾਂ ਨਾਲ ਗੱਲਬਾਤ ਹੋਈ ਹੈ ਇਸ ਮਸਲੇ
ਹੋਈ ਸੀ, ਹੋਈ ਸੀ। ਹੁਣ ਉਹ ਕਹਿੰਦੇ, ਉਹ ਕਹਿ ਰਹੇ ਸੀ ਸਾਡੇ ਹੱਥੋਂ ਬਾਅਦ ਆਈ।
ਅੱਛਾ ਜੀ, ਤੇ ਹੁਣ ਅੱਜ ਤੁਸੀਂ ਇੱਥੇ ਪਹੁੰਚੇ ਹੋ, ਅ, ਵਿਆਹ ਦੀਆਂ ਰਸਮਾਂ ਵੀ ਹੋ ਚੁੱਕੀਆਂ ਸੀ ਸਾਰੀਆਂ?
ਹਾਂਜੀ। ਹਾਂਜੀ, ਸਭ ਕੁਝ ਹੋ ਚੁੱਕਾ ਜੀ।
ਤੇ ਕੀ ਹੋਇਆ ਕੀ ਆ, ਮੁੰਡਾ ਅ, ਰਾਤ ਭੱਜਿਆ ਕਿ ਕਿੱਦਾਂ, ਕੀ ਪਤਾ ਲੱਗਾ ਕਿ ਮੁੰਡਾ ਜਿਹੜਾ ਭੱਜ
ਇਹ ਤੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਹੈਗਾ। ਦੇਖੋ ਜੀ, ਸਾਨੂੰ ਤੇ ਇਹ ਕਹਿੰਦੇ ਜੀ ਇਹੀ ਤੁਸੀਂ ਤਿਆਰੀਆਂ ਕਰੋ, ਅਸੀਂ ਸਵੇਰੇ ਬਰਾਤ ਲੈ ਕੇ ਆ ਰਹੇ ਆ।
ਹਾਂਜੀ।
ਠੀਕ ਆ, ਜਦੋਂ ਆਪਾਂ ਤਿਆਰੀਆਂ ਤੁਰੀਆਂ ਕੀਤੀਆਂ, ਕੋਈ ਬਰਾਤ ਨਹੀਂ, ਮੁੜ ਕੇ ਮੌਕੇ ਤੇ ਆਣ ਕੇ ਸਾਨੂੰ ਕਹਿਤਾ ਜੀ ਮੁੰਡਾ ਘਰੋਂ ਭੱਜ ਗਿਆ। ਬਾਰਾਂ ਵਜੇ ਪਤਾ ਲੱਗਾ ਜਦੋਂ ਆਪਾਂ ਤਿਆਰੀਆਂ ਕਰਦੇ ਵੇ, ਅਸੀਂ ਤੇ ਤਿਆਰੀਆਂ ਹੀ ਲੱਗੇ, ਸਾਨੂੰ ਪਤਾ ਨਹੀਂ। ਬਾਰਾਂ ਵਜੇ ਆਣ ਕੇ ਕਹਿ ਦਿੱਤਾ, ਅਸੀਂ ਸਮਾਨ ਸਾਰਾ ਸਮਾਨ ਲੈਣ ਦਾ ਵਾ, ਪ੍ਰਾਹੁਣੇ ਆ ਗਏ ਸਾਡੇ ਘਰ ਬੈਠੇ ਦੇ ਆ, ਤੇ ਅਸੀਂ ਕੀ ਮੂੰਹ ਦਿਖਾਣਾ ਸੀ ਇਹਨਾਂ ਨੂੰ। ਮੰਗ ਇਹੀ ਆ, ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਇਹਦੇ ਤੇ ਪਰਚਾ ਕਰੋ। ਪਰਿਵਾਰ ਸਾਰਾ ਅੰਦਰ ਤੋਂ ਮਾਂ ਪਿਓ ਨਾਲ ਹੈ ਨਾ ਸਹਿਮਤ।
ਹਾਂਜੀ।
ਤੇ ਮਾਂ ਪਿਓ ਨੂੰ ਇਹ ਨਹੀਂ ਪਤਾ ਵੀ ਮੁੰਡਾ ਰਾਤ ਕਿੱਦਾਂ ਭੱਜ ਗਿਆ ਘਰੋਂ। ਮਾਂ ਪਿਓ ਦੇ ਹੱਥ ਹੈ ਨਾਲ ਵਿੱਚ, ਜਿਹੜੇ ਪ੍ਰਧਾਨ ਉਹਨਾਂ ਦੇ ਵਿੱਚ ਹੱਥ ਹੈਗਾ ਜੀ, ਉਹ ਗੁੰਮਰਾਹ ਕਰ ਰਹੇ ਸਾਨੂੰ।
ਇਹ ਮਕਬੂਲਪੁਰੇ ਦਾ ਇੱਥੋਂ ਦਾ ਮਸਲਾ ਵਾ। ਇੱਕ ਲੜਕੀ ਆ, ਘੱਟ ਤੋਂ ਘੱਟ ਵੀ ਡੇਢ ਸਾਲ ਹੋ ਗਏ ਆ, ਇੱਕ ਲੜਕਾ ਵਾ, ਉਹਨੇ ਇਹਦੇ ਨਾਲ ਬਣਾਏ। ਉਸ ਤੋਂ ਬਾਅਦ ਕੋਈ ਮਤਲਬ ਵਿਆਹ ਬਾਰੇ ਉਹਨੇ ਕਿਹਾ ਕਿ ਮੈਂ ਵਿਆਹ ਕਰਾ ਲਾਂਗਾ। ਇਹਨਾਂ ਨੇ ਕੋਈ ਚੂੜੀ ਫੰਕਸ਼ਨ ਰੱਖਿਆ, ਉੱਥੇ ਵੀ ਆਏ, ਉਹਨੂੰ ਚੂੜੀਆਂ ਵੀ ਪਾਈਆਂ, ਸਾਰਾ ਕੁਝ ਕੀਤਾ। ਜਿਸ ਦਿਨ ਵਿਆਹ ਹੋਣਾ ਸੀ ਅਠਾਈ ਤਰੀਕ ਵਾਲੇ ਦਿਨ, ਉਹ ਸਾਰਾ ਪਰਿਵਾਰ ਘਰੋਂ ਭੱਜ ਗਿਆ।
ਠੀਕ ਹੈ। ਤੇ ਉਹ ਉਹਨਾਂ ਦਾ ਮਾਂ ਪਿਓ ਵੀ ਮੁੰਡੇ ਦਾ ਜਿਹੜਾ?
ਆ ਮਾਂ ਮਾਂ ਵੀ।
ਅੱਛਾ, ਮੌਕੇ ਤੇ ਥਾਣੇ ਆਏ, ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ?
ਦੇਖੋ, ਐਸਐਚਓ ਸਾਹਿਬ ਕਹਿੰਦੇ ਆ ਵੀ ਤੁਸੀਂ ਸੀਪੀ ਸਾਹਿਬ ਨੂੰ ਦਰਖਾਸਤ ਮਾਰਕ ਕਰੋ, ਇਹ ਮੈਟਰ ਨੂੰ ਛੇ ਕੁ ਮਹੀਨੇ ਹੋ ਗਏ ਆ, ਮਤਲਬ ਛੇ ਛੇ ਮਹੀਨੇ ਆ ਪਿੱਛੇ ਆ, ਤੇ ਇਹਨੂੰ ਇਸ ਕਰਕੇ ਤੁਸੀਂ ਐਪਲੀਕੇਸ਼ਨ ਉੱਥੋਂ ਦਿਓਗੇ ਤੇ ਫਿਰ ਮੈਂ ਇਨਕੁਆਰੀ ਦੇ ਵਿੱਚ ਇਹਨੂੰ ਪਰਚੇ ਨੂੰ ਉਹਨਾਂ ਦਾ ਦਰਜ ਕਰੂੰਗਾ।
ਪਿੱਛੇ ਜਿਹੜਾ ਜਿਹੜਾ ਛੇ ਮਹੀਨੇ ਹੋ ਗਏ ਤੁਸੀਂ ਕਹਿ ਰਹੇ ਜੀ, ਕਿਸ ਚੀਜ਼ ਨੂੰ ਛੇ ਮਹੀਨੇ ਹੋ ਗਏ?
ਛੇ ਮਹੀਨੇ ਉਹਨਾਂ ਵਿਆਹ ਨੂੰ ਕਿਹਾ ਸੀ ਨਾ ਕਿ ਅਸੀਂ ਛੇ ਕੁ ਮਹੀਨੇ ਬਾਅਦ ਵਿਆਹ ਕਰਾਂਗੇ।
ਵਿਆਹ ਕਰਾਂਗੇ।
ਹਾਂਜੀ।
ਠੀਕ ਹੈ ਜੀ।
ਟਾਈਮ ਰਿਹਾ, ਟਾਈਮ ਲਿਆ ਸੀ ਇਹਨਾਂ ਨੇ।
ਵਿਆਹ ਦੀਆਂ ਫਿਰ ਅੱਜ ਸਾਰੀਆਂ ਤਿਆਰੀਆਂ ਹੋਈਆਂ?
ਸਾਰੀਆਂ ਤਿਆਰੀਆਂ ਕੱਲ ਹੋਈਆਂ ਤੇ ਉਹ ਘਰੋਂ ਭੱਜ ਗਏ।
ਅੱਛਾ।
ਤੇ ਕਿ ਲੱਗਦਾ ਨਹੀਂ ਕਿ ਪੁਲਿਸ ਵੱਲੋਂ ਮੌਕੇ ਤੇ ਪਰਚਾ ਦਰਜ ਹੋਣਾ ਚਾਹੀਦਾ ਸੀਗਾ?
ਹੋਣਾ ਚਾਹੀਦਾ ਇਸ ਮੌਕੇ ਤੇ।
ਤੇ ਫਿਰ ਕੀ ਵਜ੍ਹਾ ਕਿ ਜਿਹੜਾ ਸੀਪੀ ਸਾਹਿਬ ਤੱਕ, ਕਿਉਂਕਿ ਇਹਨਾਂ ਕੋਲ ਇੰਨੀ ਪਾਵਰ ਨਹੀਂ ਹੈਗੀ ਕਿ ਜਿਹੜਾ ਸੀਪੀ ਸਾਹਿਬ ਤੱਕ ਅਹ, ਮਾਰ ਕਰਨ ਦੀ ਕੋਈ ਕਹਿ ਰਹੇ ਆ?
ਅੱਛਾ, ਬੇਈਮਾਨੀ ਹੋ ਗਈ।
ਭਾ ਕੋਈ ਨਾ ਕੋਈ ਚੱਕਰ ਹੈਗਾ, ਆਪੇ ਪ- ਪ੍ਰਸ਼ਾਸਨ ਦੱਸੂਗਾ ਇਹ ਗੱਲ ਦਾ। ਇਹਨਾਂ ਨੂੰ ਛੱਡਣਾ ਥੋੜੀ ਸੀ, ਇਹਨੂੰ ਪਰਚਾ ਦਰਜ ਕਰਾ ਕੇ ਛੱਡਣਾ।
ਤੇ ਜੇ ਨਹੀਂ ਪਰਚਾ ਦਰਜ ਹੁੰਦਾ, ਜਿਵੇਂ ਕਿ ਨਹੀਂ ਕੋਈ ਕਾਰਵਾਈ ਕਰਦੇ, ਤੇ ਤੁਹਾਡਾ ਕੀ, ਤੁਸੀਂ ਕੀ ਅਗਲਾ ਐਕਸ਼ਨ ਕਰੋ?
ਉਹ ਇਹਨਾਂ ਦੇ ਬੂਹੇ ਗੜੀ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ ਜੀ, ਇੱਥੇ ਧਰਨਾ ਲੱਗੇਗਾ।
ਇਹ ਇਹ ਇਹਨਾਂ ਦੱਸਣ ਮੁਤਾਬਕ, ਲੜਕੀ ਦੀ ਦਰਖਾਸਤ ਮੁਤਾਬਕ ਦੱਸਣ ਦੇ, ਇਹਨਾਂ ਦੋਵਾਂ ਦਾ ਅਫੇਅਰ ਹੀ ਕਿਤੇ ਪਹਿਲਾਂ, ਬਾਅਦ ਚ ਇਹਨਾਂ ਦਾ ਚਲੋ ਇਕਰਾਰਨਾਮਾ ਹੋ ਗਿਆ ਕਿ ਅਸੀਂ ਮੈਰਿਜ ਕਰ ਲੈਂਦੇ ਹਾਂ। ਤੇ ਮੈਰਿਜ ਦੌਰਾਨ ਹੁਣ ਅਹ ਮੁੰਡਾ ਵਿਆਹ- ਭੱਜ ਚੁੱਕਾ ਘਰੋਂ, ਮੁੰਡਾ ਘਰੇ ਨਹੀਂ ਹੈਗਾ ਤੇ ਇਹਨਾਂ ਦਾ ਅਸੀਂ ਦਰਖਾਸਤ ਇਹਨਾਂ ਨੂੰ ਕਹਿੰਦੇ ਅਸੀਂ ਦਿਓ ਇੱਕ, ਅਸੀਂ ਪੜਤਾਲ ਕਰਦੇ ਹਾਂ ਪ੍ਰੋਪਰ। ਤੇ ਲੜਕੀ ਤੇ ਇਹੋ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ, ਤੇ ਉਹੀ ਪੜਤਾਲ ਕਰਾਂਗੇ ਦਰਖਾਸਤ ਲੈ ਕੇ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕਰਾਂਗੇ। ਲੜਕੇ ਦਾ ਨਾਮ ਮਨਦੀਪ ਸਿੰਘ ਆ, ਤੇ ਲੋਕਲ ਮਕਬੂਲਪੁਰ ਥਾਣੇ ਦੇ ਏਰੀਏ ਦਾ ਰਹਿਣ ਵਾਲਾ। ਉਹਦੇ ਬਾਰੇ ਅਸੀਂ ਪੜਤਾਲ ਕਰਨਾ ਹੈ, ਸਾਰਾ ਪੜਤਾਲ ਕਰਾਂਗੇ, ਜੋ ਵੀ ਪੜਤਾਲ ਦੌਰਾਨ ਤੱਥ ਸਾਹਮਣੇ ਲਿਆਵਾਂਗੇ ਤਫਤੀਸ਼। ਮੁੰਡਾ ਇਹਨਾਂ ਦੇ ਦੱਸਣ ਮੁਤਾਬਕ ਪੱਚੀ ਛੱਬੀ ਸਾਲ ਦਾ ਮੁੰਡਾ ਵਾ ਤੇ ਕੁੜੀ ਦੀ ਏਜ ਵੀ ਅਠਾਰਾਂ ਤੋਂ ਅਬਾਵ ਆ, ਦੋਵੇਂ ਮੇਜਰ ਨੇ ਤੇ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਅਸੀਂ ਅਮਲ ਚ ਲਿਆਵਾਂਗੇ।